ਬਾਰਾਂ ਦਰਵਾਜ਼ਿਆਂ ਨਾਲ ਘਿਰਿਆ ਬਟਾਲਾ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਮਹੱਤਤਾ ਰੱਖਦਾ ਔਰ ਇੱਥੇ ਹੀ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇਸ ਧਰਤੀ ਨੂੰ ਚਰਨ ਛੋਹ ਪ੍ਰਾਪਤ ਹੈ ਔਰ ਇਸੇ ਧਰਤੀ ਦੇ ਉੱਤੇ ਮਾਤਾ ਸੁਲੱਖਣੀ ਦੇ ਨਾਲ ਉਹਨਾਂ ਦਾ ਵਿਆਹ ਅਠਾਰਾਂ ਸੌ ਪਚਾਸੀ ਈਸਵੀ 'ਚ ਹੋਇਆ ਸੀ। ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਔਰ ਗੁਰਦੁਆਰਾ ਸ਼੍ਰੀ ਸਤਕਰਤਾਰੀਆ ਸਾਹਿਬ ਜਿਹੜਾ ਹੈ ਨਗਰ ਕੀਰਤਨ ਦੀ ਸਮਾਪਨਾ ਹੋਏਗੀ ਔਰ ਇਸ ਵਕਤ ਨਗਰ ਕੀਰਤਨ ਜਿਹੜਾ ਹੈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਡੇਹਰਾ ਸਾਹਿਬ ਤੋਂ ਨਿਕਲ ਚੁੱਕਿਆ ਔਰ ਸੰਗਤ ਦਾ ਹਜੂਮ ਆਪਣੇ ਆਪ ਦੇ ਵਿੱਚ ਗਵਾਹੀ ਭਰ ਰਿਹਾ ਕਿ ਅੱਜ ਸੰਗਤਾਂ ਨੂੰ ਬਾਬੇ ਦੇ ਵਿਆਹ ਦਾ ਕਿੰਨਾ ਚਾਅ ਹੈ। ਹਰ ਸਾਲ ਇਸੇ ਤਰ੍ਹਾਂ ਬਟਾਲਾ ਦੀ ਇਤਿਹਾਸਕ ਧਰਤੀ ਦੇ ਉੱਤੇ ਨਗਰ ਕੀਰਤਨ ਕੱਢਿਆ ਜਾਂਦਾ ਔਰ ਉਸ ਸਮੇਂ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਸੰਗਤਾਂ ਵੱਲੋਂ ਕੀਤੀ ਜਾਂਦੀ ਕਿ ਉਸ ਸਮੇਂ ਇਸ ਅਲੌਕਿਕ ਧਰਤੀ ਤੇ ਇਸ ਮੁਕੱਦਸ ਅਸਥਾਨ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਵਿਆਹ ਦਾ ਸਮਾਗਮ ਸੰਪੰਨ ਹੋਇਆ ਹੋਵੇਗਾ। ਇਸੇ ਹੀ ਧਰਤੀ ਦੇ ਉੱਤੇ, ਬਟਾਲਾ ਸ਼ਹਿਰ ਦੀ ਧਰਤੀ ਦੇ ਉੱਤੇ ਹੀ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ ਔਰ ਇਤਿਹਾਸ ਦੱਸਦਾ ਹੈ ਕਿ ਉਸ ਸਮੇਂ ਜਦੋਂ ਗੁਰੂ ਸਾਹਿਬ ਦੀ ਬਰਾਤ ਉੱਥੇ ਆ ਕੇ ਰੁਕੀ ਸੀ ਤਾਂ ਇੱਕ ਮਾਤਾ ਦੇ ਵੱਲੋਂ ਕਿਹਾ ਗਿਆ ਕਿ ਮਾਤਾ ਜੀ ਇਹ ਕੰਧ, ਕਿ ਬਾਬਾ ਜੀ ਤੁਸੀਂ ਇਸ ਕੰਧ ਤੋਂ ਪਾਸੇ ਹੋ ਜਾਓ, ਇਹ ਕੰਧ ਡਿੱਗਣ ਵਾਲੀ ਹੈ। ਉਸ ਵਕਤ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਕਿ ਮਾਤਾ ਇਹ ਕੰਧ ਨਹੀਂ ਡਿੱਗੇਗੀ, ਇਹ ਜੁਗਾਂ ਜੁਗਾਂ ਤੱਕ ਰਹੇਗੀ। ਸੋ ਉਸੇ ਹੀ ਥਾਂ ਦੇ ਉੱਤੇ ਅੱਜ ਉਸੇ ਕੰਧ ਨੂੰ ਕਵਰ ਕੀਤਾ ਗਿਆ, ਉੱਥੇ ਹੀ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ ਔਰ ਦੂਰ ਦੂਰ ਤੋਂ ਵਿਦੇਸ਼ਾਂ ਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਸੇ ਦਰਸ਼ਨ ਕਰਨ ਆਉਂਦੀਆਂ ਨੇ। ਅੱਜ ਨਗਰ ਕੀਰਤਨ ਦਾ ਆਰੰਭ ਹੋਇਆ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਪੂਰੇ ਬਟਾਲਾ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜੀ ਨਗਰ ਕੀਰਤਨ ਦੀ ਸਮਾਪਨਾ ਹੈ, ਯਾਨੀ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਸਮਾਪਨਾ ਜਿਹੜੀ ਹੈ ਗੁਰਦੁਆਰਾ ਸਤਕਰਤਾਰੀਆ ਵਿਖੇ ਹੋਏਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, ਬਟਾਲਾ। ਬਾਰਾਂ ਦਰਵਾਜ਼ਿਆਂ ਨਾਲ ਘਿਰਿਆ ਬਟਾਲਾ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਮਹੱਤਤਾ ਰੱਖਦਾ ਔਰ ਇੱਥੇ ਹੀ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇਸ ਧਰਤੀ ਨੂੰ ਚਰਨ ਛੋਹ ਪ੍ਰਾਪਤ ਹੈ ਔਰ ਇਸੇ ਧਰਤੀ ਦੇ ਉੱਤੇ ਮਾਤਾ ਸੁਲੱਖਣੀ ਦੇ ਨਾਲ ਉਹਨਾਂ ਦਾ ਵਿਆਹ ਅਠਾਰਾਂ ਸੌ ਪਚਾਸੀ ਈਸਵੀ 'ਚ ਹੋਇਆ ਸੀ। ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਔਰ ਗੁਰਦੁਆਰਾ ਸ਼੍ਰੀ ਸਤਕਰਤਾਰੀਆ ਸਾਹਿਬ ਜਿਹੜਾ ਹੈ ਨਗਰ ਕੀਰਤਨ ਦੀ ਸਮਾਪਨਾ ਹੋਏਗੀ ਔਰ ਇਸ ਵਕਤ ਨਗਰ ਕੀਰਤਨ ਜਿਹੜਾ ਹੈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ ਤੋਂ ਨਿਕਲ ਚੁੱਕਿਆ ਔਰ ਸੰਗਤ ਦਾ ਹਜੂਮ ਆਪਣੇ ਆਪ ਦੇ ਵਿੱਚ ਗਵਾਹੀ ਭਰ ਰਿਹਾ ਕਿ ਅੱਜ ਸੰਗਤਾਂ ਨੂੰ ਬਾਬੇ ਦੇ ਵਿਆਹ ਦਾ ਕਿੰਨਾ ਚਾਅ ਹੈ। ਹਰ ਸਾਲ ਇਸੇ ਤਰ੍ਹਾਂ ਬਟਾਲਾ ਦੀ ਇਤਿਹਾਸਕ ਧਰਤੀ ਦੇ ਉੱਤੇ ਨਗਰ ਕੀਰਤਨ ਕੱਢਿਆ ਜਾਂਦਾ ਔਰ ਉਸ ਸਮੇਂ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਸੰਗਤਾਂ ਵੱਲੋਂ ਕੀਤੀ ਜਾਂਦੀ ਕਿ ਉਸ ਸਮੇਂ ਇਸ ਅਲੌਕਿਕ ਧਰਤੀ ਤੇ ਇਸ ਮੁਕੱਦਸ ਅਸਥਾਨ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਵਿਆਹ ਦਾ ਸਮਾਗਮ ਸੰਪੰਨ ਹੋਇਆ ਹੋਵੇਗਾ। ਇਸੇ ਹੀ ਧਰਤੀ ਦੇ ਉੱਤੇ, ਬਟਾਲਾ ਸ਼ਹਿਰ ਦੀ ਧਰਤੀ ਦੇ ਉੱਤੇ ਹੀ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ ਔਰ ਇਤਿਹਾਸ ਦੱਸਦਾ ਹੈ ਕਿ ਉਸ ਸਮੇਂ ਜਦੋਂ ਗੁਰੂ ਸਾਹਿਬ ਦੀ ਬਰਾਤ ਉੱਥੇ ਆ ਕੇ ਰੁਕੀ ਸੀ ਤਾਂ ਇੱਕ ਮਾਤਾ ਦੇ ਵੱਲੋਂ ਕਿਹਾ ਗਿਆ ਕਿ ਮਾਤਾ ਜੀ ਇਹ ਕੰਧ, ਕਿ ਬਾਬਾ ਜੀ ਤੁਸੀਂ ਇਸ ਕੰਧ ਤੋਂ ਪਾਸੇ ਹੋ ਜਾਓ, ਇਹ ਕੰਧ ਡਿੱਗਣ ਵਾਲੀ ਹੈ। ਉਸ ਵਕਤ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਕਿ ਮਾਤਾ ਇਹ ਕੰਧ ਨਹੀਂ ਡਿੱਗੇਗੀ, ਇਹ ਜੁਗਾਂ ਜੁਗਾਂ ਤੱਕ ਰਹੇਗੀ। ਸੋ ਉਸੇ ਹੀ ਥਾਂ ਦੇ ਉੱਤੇ ਅੱਜ ਉਸੇ ਕੰਧ ਨੂੰ ਕਵਰ ਕੀਤਾ ਗਿਆ, ਉੱਥੇ ਹੀ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ ਔਰ ਦੂਰ ਦੂਰ ਤੋਂ ਵਿਦੇਸ਼ਾਂ ਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਸੇ ਦਰਸ਼ਨ ਕਰਨ ਆਉਂਦੀਆਂ ਨੇ। ਅੱਜ ਨਗਰ ਕੀਰਤਨ ਦਾ ਆਰੰਭ ਹੋਇਆ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਪੂਰੇ ਬਟਾਲਾ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜੀ ਨਗਰ ਕੀਰਤਨ ਦੀ ਸਮਾਪਨਾ ਹੈ, ਯਾਨੀ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਸਮਾਪਨਾ ਜਿਹੜੀ ਹੈ ਗੁਰਦੁਆਰਾ ਸਤਕਰਤਾਰੀਆ ਵਿਖੇ ਹੋਏਗੀ।
ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Batala.